ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਜੋ ਵੀ ਵਿਦਿਆਰਥੀ ਹੌਲਦਾਰ ਦੀ ਭਰਤੀ ਵੇਖਣਾ ਚਾਹੁੰਦੇ ਹਨ, ਉਹਨਾਂ ਦੇ ਲਈ ਬੜੀ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਹੌਲਦਾਰ ਭਰਤੀ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਦਸਵੀਂ ਪਾਸ ਲਈ S S C M T S ਭਰਤੀ ਲਈ ਅੱਠ ਹਜ਼ਾਰ ਤਿੰਨ ਸੌ ਛੱਬੀ ਅਸਾਮੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਲਈ ਅਰਜ਼ੀ ਫਾਰਮ ਇਕੱਤੀ ਜੁਲਾਈ ਤੱਕ ਭਰੇ ਜਾਣਗੇ। ਸਿਲੈਕਸ਼ਨ ਕਮਿਸ਼ਨ ਦੇ ਇਸ ਤਹਿਤ ਮਲਟੀਟਾਸਕਿੰਗ ਸਟਾਫ ਤੇ ਹੌਲਦਾਰਾਂ ਦੀਆਂ ਅਸਾਮੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਅੱਠ ਹਜ਼ਾਰ ਤਿੰਨ ਸੌ ਛੱਬੀ ਅਸਾਮੀਆਂ ਲਈ ਉਮੀਦਵਾਰਾਂ ਤੋਂ ਆਨਲਾਈਨ ਅਰਜ਼ੀਆਂ ਮੰਗੀਆਂ ਗਈਆਂ ਹਨ। ਇਹ ਪ੍ਰਕਿਰਿਆ ਸਤਾਈ ਜੂਨ ਤੋਂ ਸ਼ੁਰੂ ਹੋ ਗਈ ਸੀ ਤੇ ਇਕੱਤੀ ਜੁਲਾਈ ਤੱਕ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਰਹੇਗੀ। ਇਸ ਭਰਤੀ ਲਈ ਉਮਰ ਦੱਸ ਦਿੰਦੇ ਹਾਂ, ਜਨਰਲ ਦੀ ਅਠਾਰਾਂ ਤੋਂ ਸਤਾਈ ਸਾਲ ਤੱਕ, O B C ਦੀ ਤੀਹ ਸਾਲ ਤੱਕ ਅਤੇ ਐਸ ਸੀ ਬੱਚਿਆਂ ਦੇ ਲਈ ਬੱਤੀ ਸਾਲ ਦੇ ਵਿਦਿਆਰਥੀ ਹੈ ਜਿਹੜੇ ਇਹ ਭਰਤੀ ਵੇਖ ਸਕਦੇ ਹਨ। ਇੱਕ ਵਾਰ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਹੌਲਦਾਰ ਦੀ ਭਰਤੀ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਹੋਰ ਵੀਡੀਓ ਲੈ ਕੇ। ਧੰਨਵਾਦ ਜੀ।